ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮਾਪੂਰ ਪੂਰੇ ਦੇਸ਼ ਵਾਸੀਆਂ ਨੂੰ ਪੂਰੇ ਭਾਰਤ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਖਾਸ ਕਰਕੇ ਅੰਮ੍ਰਿਤਸਰ ਦੇ ਵਾਸੀਆਂ ਨੂੰ 77ਵੇਂ ਗੰਨਤਕ ਤਰਤੀ ਲੱਖ ਲੱਖ ਫਦਾਈ ਜਿੰਦਾ ਸੋ ਆਪਣੇ ਆਪ ਨੂੰ ਬਹੁਤ ਪੱਗ ਵਾਲਾ ਸਮਝ ਰਿਹਾ ਕਿ ਅੱਜ ਗੁਰੂਆਂ ਪੀਰਾਂ ਦੀ ਤਖਤਿ ਨੂ ਆਮਦਾਸ ਨਗਰੀ ਦੇ ਵਿੱਚ ਸੋ ਮੈਨੂੰ ਆਪ ਜੀ ਦੇ ਰੂਪ ਰੂਪ ਹੁੰਦਾ ਮੁਕਾ ਮਿਲਿਆ ਸਮਾਜ ਪੂਰੇ ਵਸਵਾਸੀਆਂ ਨੂੰ ਇਸ ਪ੍ਰਿੰਟਰ ਦੇ ਜਾਣ ਦੀ ਲੱਖ ਲੱਖ ਵਧਾਈ ਦਿੰਦਾ ਪੰਜਾਬ ਦੀ ਲੋਕਾਂ ਨੂੰ ਕੁਝ ਖਾਸ ਸ੍ਰੀਮਾਨ ਜੀ ਦੇ ਦੇਖੋ ਬਹੁਤ ਕੁਝ ਕਰਨ ਜਾ ਰਹੀ ਹੈ ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਾਰਿਆਂ ਨੇ ਤੁਹਾਡੇ ਪੰਜਾਬ ਦੇ ਲੋਕਾਂ ਦੇ ਅਸੀਰਵਾਦ ਸਦਕਾ ਆਮ ਆਦਮੀ ਪਾਰਟੀ ਸਰਕਾਰ ਬਣੀ ਸੋ ਸਾਢੇ 3 ਸਾਲਾਂ ਦੇ ਵਿੱਚ ਨਿਮਾਣੇ ਬਣ ਕੇ ਸੇਵਾਦਾਰ ਬਣ ਕੇ ਪੂਰੀ ਇਮਾਨਦਾਰੀ ਨਾਲ ਪੰਜਾਬ ਦੀ ਸੇਵਾ ਨਿਭਾਈ ਸੋ ਹਰ ਸੁਵੰਤ ਪੰਜਾਬ ਨੂੰ ਦੇਣ ਦੀ ਕੋਸ਼ਿਸ਼ ਕੀਤੀ ਆ ਵਿਕਾਸ ਦੇ ਕੰਮਾਂ ਦੀ ਪੂਰੀ ਰਸਤਾ ਲਿਆਂਦੀ ਪੰਜਾਬ ਦੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਆ ਤਜਵੀਦ ਦੇ ਰਹੇ ਆ ਚੱਲ ਰਿਹਾ ਕੰਮ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰਨ ਦੀ ਜੰਗ ਨਸ਼ਾ ਵਿਰੁੱਧ ਨੂੰ ਹਿੰਮ ਚੱਲ ਰਹੀ ਹੈ ਪੰਜਾਬ ਦੇ 30000 ਤੋਂ ਵੱਧ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾ ਰਿਹਾ ਸੋ ਹੁਣ ਖਾਸ ਕਰਕੇ ਸਿਹਤ ਸੁਆਮ ਵਾਲੇ ਜਿੱਥੇ ਮਹਿਲਾ ਕਮਿੰਡਨ ਦੀ ਸ਼ੁਰੂਆਤ ਹੋਈ ਸੀ ਹੁਣ ਹਰ ਪਰਿਵਾਰ ਦੇ ਲਈ 10 ਲੱਖ ਦਾ ਬੀਮਾ ਸਾਡੇ ਪਾਕਿਸਤ ਸੁਪਰੀਮ ਮਾਰਲਨ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾ ਪਾਲਸੀ ਮਾਨ ਜੀ ਥੋੜੇ ਦਿਨ ਪਹਿਲਾਂ ਜਿਹੜੀ ਅਜੇ ਸੈਸ਼ਨ ਚਾਲੂ ਕਰਕੇ ਗਏ ਨੇ ਸੋ ਹਰ ਪਰਿਵਾਰ ਦਾ ਜਿਹੜਾ ਘਰ ਘਰ ਜਾ ਕੇ ਅਸੀਂ 10 ਲੱਖ ਦਾ ਬੀਮਾ ਕਢਵਾਵਾਂਗੇ ਤਾਂ ਜੋ 10 ਲੱਖ ਦਾ ਮੁਫਤ ਇਲਾਜ ਫ੍ਰੀ ਕਰਵਾ ਸਕੇ ਸੋ ਇਸ ਤਰ੍ਹਾਂ ਇਹ ਵਿਕਾਸ ਦੇ ਕੰਮਾਂ ਦੀ ਵੀ ਜਿਹੜੀ ਤੇਜ਼ੀ ਹੈ ਸਾਢੇ 3 ਸਾਲਾਂ ਚ ਰਫ਼ਤਾਰ ਦੀ ਸਪੀਡ ਨਾਲ ਕੰਮ ਚੱਲ ਰਿਹਾ ਸੋ ਹੁਣ ਜਿਹੜਾ ਸਾਲ ਸਵਾ ਸਾਲ ਰਹਿ ਗਿਆ ਪੂਰੀ ਸਪੀਡ ਨਾਲ ਸੇਵਾਦਾਰ ਬਣ ਕੇ ਪੰਜਾਬ ਦੇ ਨੌਕਰ ਬਣ ਕੇ ਇਮਾਨਦਾਰੀ ਨਾਲ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਦਿੰਦਾ ਦੇ ਕਰਾਂਗੇ ਤੇ ਪੂਰੀ ਵਧੀਆ ਸੇਵਾ ਨਵਾਵਾਂਗੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਹੈ ਈਮੇਰੂ ਲੈ ਕੇ 10 ਲੱਖ ਦੀ ਈਮੇਰ ਹੈ ਜਿੱਤੇ ਲੋਕਾਂ ਦੇ ਵਿੱਚ ਖੁਸ਼ੀ ਹੈ ਤੇ ਨਿਸ਼ਾਨਾ ਵੀ ਬਾਤ ਜਗਾ ਦੇਖੋ ਬਿਰੋਧੀਆਂ ਨੇ 70 75 ਸਾਲ ਪੂਰੇ ਪੰਜਾਬ ਨੂੰ ਲੁੱਟਿਆ ਕੁੱਟਿਆ ਤੇ ਆਪਣੇ ਰਿਸ਼ਤੇਦਾਰਾਂ ਨੂੰ ਆਪਣੇ ਚਹਤਿਆਂ ਨੂੰ ਕਰੋੜਾਪਤੀ ਬਣਾਇਆ ਇਹ ਪਹਿਲੀ ਲੋਕਾਂ ਨੇ ਸਰਕਾਰ ਚੁਣੀ ਹੈ ਜਿਹੜੀ ਇਮਾਨਦਾਰੀ ਨਾਲ ਲੋਕਾਂ ਨੂੰ ਮਾਣ ਸੀਗਾ ਲੋਕਾਂ ਨੇ ਤਾਂ ਹੀ ਸਾਰਿਆਂ ਨੂੰ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਥੰਮ ਦੱਸਦੇ ਸੀਗੇ ਉਹਨਾਂ ਨੂੰ ਥੱਲੇ ਸੁੱਟਿਆ ਕਿਉਂ ਕਿ ਲੋਕਾਂ ਨੂੰ ਪਤਾ ਸੀਗਾ ਜੇ ਸਰਦਾਰਪੁਰ ਸਿੰਘ ਮਾਨ ਦੀ ਸਰਕਾਰ ਆਮ ਆਦਮੀ ਪਾਰਟੀ ਮੁਖ ਸਾਡੇ ਸੁਪਰੀਮ ਆਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਪਾਰਟੀ ਆ ਉਹਦੀ ਸਰਕਾਰ ਨੇ ਪੰਜਾਬ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾਣਾ ਤੇ ਤਾਂ ਹੀ ਲੋਕ ਨੇ ਚੁੜਿਆ ਵਿਰੋਧੀਆਂ ਦੀਆਂ ਗੱਲਾਂ ਪਰ ਉਹ ਦੇਖਦੇ ਹੀ ਐ ਕੋਈ 12 5 48 ਕਹਿ ਰਿਹਾ ਕੋਈ 55 ਕਹਿ ਰਿਹਾ ਕਿਸੇ ਨੂੰ ਆਪਣੇ ਬਾਪੂ ਜਮਾਨ ਬਜ਼ੁਰਗਾਂ ਦਾ ਨਹੀਂ ਚੇਤਾ ਭੁੱਲ ਜਾਂਦਾ ਕਿ ਮੇਰੇ ਬਾਪ ਦੇ ਸਪੌਂਸੀ ਕੌਣ ਹੈ ਸੋ ਅਸੀਂ ਤੇ ਇਮਾਨਦਾਰੀ ਨਾਲ ਪੰਜਾਬ ਦੀ ਸੇਵਾ ਨਿਭਾ ਰਹੇ ਆ ਤੇ ਕਰਦੇ ਰਵਾਂਗੇ ਪੰਜਾਬ ਨੂੰ ਮਾਣ ਹੋਵੇਗਾ ਜਿਸੀ ਆਮ ਆਦਮੀ ਪਾਰਟੀ ਸਰਕਾਰ ਤੋਂ ਨਹੀਂ ਔਰ 2027 ਆ ਰਿਹਾ ਔਰ ਪੰਜਾਬ ਵਾਸੀਆਂ ਨੂੰ ਫਿਰ ਮੈਂ ਬੇਨਤੀ ਕਰਦਾ ਕਿ ਪੂਰੀ ਇਮਾਨਦਾਰੀ ਨਾਲ ਸੇਵਾ ਨਿਭਾਈ ਹੈ ਤੇ ਇਸੇ ਤਰ੍ਹਾਂ ਨਿਭਾਵਾਂਗੇ ਜਿਵੇਂ ਖੁਸ਼ੀ ਸਾਡੇ ਤੋਂ ਉਮੀਦਾਂ ਜਿਹੜੀਆਂ ਰੱਖੀਆਂ ਉਸ ਤੋਂ ਖਰੇ ਉੱਤਰੇ ਆ ਤੇ ਪੂਰੇ ਪੰਜਾਬ ਨੂੰ ਜਲਦੀ ਜੇ ਰੰਗਲਾ ਪੰਜਾਬ ਦਾ ਸੁਪਨਾ ਲੈ ਕੇ ਜੋ ਸਰਦਾਰ ਭਗਤ ਸਿੰਘ ਮਾਨ ਜੀ ਚੱਲੇ ਹੋਏ ਨੇ ਉਹਨੂੰ ਅਸੀਂ ਪੂਰਾ ਕਰਾਂਗੇ। ਅਸੀਂ ਉਹ ਪ੍ਰੇਸ਼ਨ ਉਪਾਰ ਜਿਹੜਾ ਸੀ ਸ਼ੁਰੂ ਕੀਤਾ ਉਹਦੇ ਵਿੱਚ ਪ੍ਰਹਾਰ ਉਹਦੇ ਵਿੱਚ ਪੁਲਿਸ ਪੰਜਾਬ ਪੁਲਿਸ ਦਾ ਇੱਕ ਖਾਸ ਦੇਖ ਲੈਣੇ ਅੰਦਰ ਪੈਦਾ ਪਿਆ ਅਮਰਸਰ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਉਹ ਬਹੁਤ ਵੱਡੀ ਗੱਡੀ ਦੇ ਵਿੱਚ ਜਿਹੜੀ ਇਸਲਾਕਾ ਦੇ ਵਿੱਚ ਭੇਜਿਆ ਜਾ ਰਿਹਾ ਉਹ ਨੂੰ ਤੋਂ ਸੁਣਨ ਚਾਹੁੰਦਾ ਸੀ ਦੇਖਣ ਚਾਹੁੰਦਾ ਸੀ ਕਿ ਅਮਰਸਰ ਦੇ ਵਿੱਚ ਬਹੁਤ ਜ਼ਿਆਦਾ ਲੋਕ ਸੋ ਮਾ ਦੇ ਵਿੱਚ ਲੋਡ ਹੈ ਸੋ ਬਹੁਤ ਵਧੀਆ ਪੁਲਿਸ ਆਪਣੀ ਡਿਊਟੀ ਲਵਾਈ ਹੈ ਸੋ ਪੂਰੇ ਪੰਜਾਬ ਦੀ ਪੰਜਾਬ ਪੁਲਿਸ ਨੇ ਬਹੁਤ ਵਧੀਆ ਡਿਊਟੀ ਲਵਾ ਰਹੀ ਹੈ ਜੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਇਹ ਡਿਊਟੀਆਂ ਬਹੁਤ ਜ਼ਰੂਰੀ ਹੈ ਸੋ ਪੰਜਾਬ ਪੁਲਿਸ ਨੂੰ ਮੈਂ ਆਪਣੇ ਵੱਲੋਂ ਆਪਣੀ ਸਰਕਾਰ ਵੱਲੋਂ ਸਲਾਮਸ ਦੇਣਾ ਚਾਹਾਂਗਾ